ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਸਭਨਾਂ ਨੂੰ ਬੇਲਾਂ ਦੇ ਰਹੇ, ਜ਼ਮਾਨਤਾਂ ਹੋ ਰਹੀਆਂ, ਕੁਛ ਨਹੀਂ ਹੋ ਰਿਹਾ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਕੋਈ ਸਾਡਾ ਸਾਥ ਨਹੀਂ ਦੇ ਰਿਹਾ। ਉਹ ਆਪਣਾ ਬਸ ਪੈਸੇ ਦੇ ਜ਼ੋਰ ਨਾਲ ਸਭ ਕੁਛ ਆਪਣਾ ਹੀ ਕਰਿਆ ਕਰਦੇ। ਪੈਸੇ ਦੇ ਜ਼ੋਰ ਨਾਲ ਜ਼ਮਾਨਤਾਂ ਕਰਾ ਰਹੇ, ਵਕੀਲ ਵੀ ਜਿੱਦਾਂ ਵਿਕ ਗਏ, ਪੁਲਿਸ ਪ੍ਰਸ਼ਾਸਨ ਵੀ ਵਿਕ ਗਏ।
ਜਿਹੜੇ ਤੁਹਾਡੇ ਵਾਲੀ ਸਾਈਡ ਆ, ਉਹ ਤਾਂ ਤੁਹਾਡਾ ਕੇਸ ਲੜ ਰਹੇ ਆ ਪ੍ਰੋਪਰਲੀ।
ਜਿਹੜਾ ਸਾਡਾ ਸਰਕਾਰੀ ਵਕੀਲ ਤਾਂ ਉਹ ਵਿਕ ਗਿਆ। ਸੱਸ ਤੇ ਸ਼ੁਰੂ ਕਰਾਤਾ, ਘਰ ਵਾਲੇ ਤੇ ਸ਼ੁਰੂ ਕਰਾਤਾ ਤੰਗ ਕਰਾਉਣਾ, ਸਹੁਰੇ ਤੇ ਸ਼ੁਰੂ ਕਰਾਤਾ। ਸਭ ਤੋਂ ਪਹਿਲਾਂ ਉਹਨਾਂ ਨੇ ਤੰਗ ਕਰਿਆ ਉਹਨੂੰ। ਦੀ ਮੈਂ ਜਾਣ ਨਾ ਦਿੰਦੀ, ਜੇ ਮੈਨੂੰ ਇਹੋ ਜਿਹਾ ਪਤਾ ਹੁੰਦਾ ਮੈਂ ਕਦੇ ਵੀ ਨਹੀਂ ਜਾਣ ਦਿੰਦੀ, ਪਰ ਮੈਨੂੰ ਕੁਛ ਪਤਾ ਨਹੀਂ ਇੱਦਾਂ ਦਾ।
ਤਾਂ ਨੇਹਾ ਦੇ ਮਾਤਾ ਜੀ ਮੇਰੇ ਨਾਲ ਮੌਜੂਦ ਹੈ। ਪਤਾ ਵੀ ਇਹਨਾਂ ਸਮਿਆਂ ਦੇ ਵਿੱਚ ਉਹ ਬੋਲਣਗੇ ਕੀ, ਪਰ ਗੁਹਾਰ ਉਹਨਾਂ ਦੀ ਪਹੁੰਚਾ ਦਿਓ ਜਿੱਥੇ ਤੱਕ ਉਹ ਕਹਿੰਦੇ ਨੇ। ਅੱਜ ਇੱਕ ਮਾਂ ਦੀ ਗੁਹਾਰ ਸੁਣਨ ਵਾਸਤੇ ਮੈਂ ਆਇਆ। ਸਵਾਲ ਹੀ ਨਹੀਂ ਹੈਗਾ, ਮੈਂ ਸਿੱਧੀ ਗੱਲਬਾਤ ਕਰ ਲੈਂਦਾ। ਮੰਗ ਕੀ ਕਰਦੇ ਹੋ? ਕੀ ਮੰਗ ਹੈ?
ਬੇਨਤੀ ਹੈ ਕਿ ਸੀਐਮ ਸਾਹਿਬ ਮੇਰਾ ਸਾਥ ਦੇਣ, ਜੋ ਵੀ ਹੈਗਾ। ਬਾਕੀ ਪਤਾ ਹੀ ਵੀ ਕਿਆ ਹੋਇਆ, ਸਭ ਵੀਡੀਓ ਪਈਆਂ ਹੋਈਆਂ, ਸਭ ਕੁਛ। ਵੀ ਮੇਰੇ ਨਾਲ ਧੱਕਾ ਹੋ ਰਿਹਾ, ਮੇਰੇ ਨਾਲ ਧੱਕਾ ਨਾ ਹੋਵੇ। ਸੀਐਮ ਸਾਹਿਬ ਜੀ ਮੇਰੇ ਨਾਲ ਮੇਰਾ ਇੱਕ ਬਸ ਮਿਲਣ ਇੱਕ ਵਾਰੀ, ਸਾਨੂੰ ਮਿਲਣ ਦਾ ਮੌਕਾ ਦਿੱਤਾ ਜਾਵੇ। ਅਸੀਂ ਸੀਐਮ ਸਾਹਿਬ ਨਾਲ ਬੜਾ ਦੁੱਖ ਸਾਂਝਾ ਕਰਨ ਦੇ ਸਾਨੂੰ।
ਮਾਤਾ ਜੀ, ਲੋਕਾਂ ਨੂੰ ਤਾਂ ਲੱਗਦਾ ਸੀ ਕੇਸ ਖਤਮ ਹੋ ਗਿਆ, ਗ੍ਰਿਫਤਾਰੀਆਂ ਹੋ ਗਈਆਂ, ਪਰ ਤੁਸੀਂ ਕਹਿ ਰਹੇ ਹੋ ਵੀ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਸਭਨਾਂ ਨੂੰ ਬੇਲਾਂ ਦੇ ਰਹੇ, ਜ਼ਮਾਨਤਾਂ ਹੋ ਰਹੀਆਂ, ਕੁਛ ਨਹੀਂ ਹੋ ਰਿਹਾ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਕੋਈ ਸਾਡਾ ਸਾਥ ਨਹੀਂ ਦੇ ਰਿਹਾ। ਅਸੀਂ ਤਾਂ ਇੱਧਰ ਕਿਆ ਕਰੀਏ, ਸਾਨੂੰ ਤਾਂ ਕੁਛ ਪਤਾ ਨਹੀਂ ਲੱਗਦਾ ਵੀ ਅਸੀਂ ਕਿਆ ਕਰੀਏ। ਉੱਦਾਂ ਹੀ ਕਰੀਏ ਦੁੱਖ ਸਾਨੂੰ ਪਤਾ ਜੇ ਸਾਡੇ ਪਰ ਕਿਆ ਬੀਤਿਆ ਕਰਦੀ। ਵੀ ਇੱਧਰ ਅਸੀਂ ਕਿਆ ਕਰੀਏ, ਕਿਆ ਉੱਧਰ ਅਸੀਂ ਉਹਦਾ ਕਿਆ ਕਰੀਏ, ਕੁਛ ਨਹੀਂ ਪਤਾ ਲੱਗਿਆ ਕਰਦਾ। ਉਹ ਆਪਣਾ ਹੀ ਬਸ ਪੈਸੇ ਦੇ ਜ਼ੋਰ ਨਾਲ ਸਭ ਕੁਛ ਆਪਣਾ ਹੀ ਕਰਿਆ ਕਰਦੇ। ਜ਼ਮਾਨਤਾਂ ਹੋਇਆ ਕਰਦੀਆਂ, ਸਭ ਕੁਛ ਹੋਇਆ ਕਰਦਾ।
ਪੈਸੇ ਦਾ ਜ਼ੋਰ ਦਿਖਾ ਰਹੇ ਹੋ ਤੁਸੀਂ ਕਹਿ ਰਹੇ ਹੋ?
ਹਾਂਜੀ, ਪੈਸੇ ਦਾ ਜ਼ੋਰ ਦਿਖਾ ਰਹੇ। ਹਾਂ, ਪੈਸੇ ਦੇ ਜ਼ੋਰ ਨਾਲ ਜ਼ਮਾਨਤਾਂ ਕਰਾ ਰਹੇ। ਵਕੀਲ ਵੀ ਜਿੱਦਾਂ ਵਿਕ ਗਏ, ਪੁਲਿਸ ਪ੍ਰਸ਼ਾਸਨ ਵੀ ਵਿਕ ਗਏ।
ਨਹੀਂ, ਵਕੀਲ ਜਿਹੜੇ ਤੁਹਾਡੇ ਵਾਲੀ ਸਾਈਡ ਆ, ਉਹ ਤਾਂ ਤੁਹਾਡਾ ਕੇਸ ਲੜ ਰਹੇ ਆ ਪ੍ਰੋਪਰਲੀ।
ਜਿਹੜਾ ਸਾਡਾ ਸਰਕਾਰੀ ਵਕੀਲ ਤਾਂ ਉਹ ਵਿੱਕ ਗਿਆ, ਹੁਣ ਸਾਡਾ ਕੋਈ ਸਾਥ ਨਹੀਂ।
ਸਰਕਾਰੀ ਵਕੀਲ ਵਿੱਕ ਗਿਆ, ਜਿਹੜੇ ਐਡਵੋਕੇਟ ਸੈਣੀ ਆ, ਉਹ ਤਾਂ ਕੇਸ ਲੜ ਰਹੇ ਆ ਤੁਹਾਡਾ।
ਉਹਦਾ ਨਹੀਂ ਮੈਨੂੰ ਪਤਾ, ਬੱਚਿਆਂ ਨੂੰ ਹੋਣਾ ਪਤਾ। ਵੀ ਮੈਂ ਇੱਦਾਂ ਸੁਣਿਆ ਤਾਂ ਮਾੜਾ ਜਿਹਾ, ਮੈਨੂੰ ਕੁਛ ਦੱਸਦੇ ਹੀ ਨਹੀਂ ਹੈਗੇ ਵੀ ਮੰਮੀ ਟੈਨਸ਼ਨ ਕਰਦੀ ਪਈ, ਮੰਮੀ ਤਾਂ ਮਰ ਜਾਂਦੀ ਤਾਂ ਬਹੁਤ ਚੰਗੀ ਗੱਲ ਤੀ, ਇਹ ਦਿਨ ਦੇਖਣਾ ਨਾ ਆਉਂਦਾ। ਮੈਨੂੰ ਪਤਾ ਇੱਕ ਉਸ ਭਗਵਾਨ ਨੂੰ ਪਤਾ ਵੀ ਮੇਰੇ ਪਰ ਮੈਂ ਇੱਕ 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 ਪਲ, ਇੱਕ ਇੱਕ ਸੈਕਿੰਡ ਕਿੱਦਾਂ ਕੱਢਿਆ ਕਰਦੀ, ਬਹੁਤ ਔਖਾ ਮੇਰੇ ਲਈ। ਮੈਂ ਕਹਿੰਦੀ ਚੱਲ ਹੋਰ ਤਾਂ ਕੁਛ ਨਹੀਂ, ਚੱਲ ਉਹਨਾਂ ਨੂੰ ਮਾੜੀ ਮੋਟੀ ਸਜ਼ਾ ਹੀ ਦਿੱਤੀ ਜਾਵੇ ਉਹਨਾਂ ਨੂੰ, ਅੱਗੇ ਕਿਸੇ ਹੋਰ ਦੀ ਬੱਚੀ ਨਾਲ ਨਾ ਹੋਵੇ। ਮੇਰੇ ਨਾਲ ਤਾਂ ਹੋ ਗਿਆ, ਕਿਸੇ ਦੀ ਹੋਰ ਦੀਆਂ ਬੱਚੀਆਂ ਨਾਲ ਨਾ ਹੋਵੇ। ਬਹੁਤ ਧੱਕਾ ਹੋਇਆ ਕਰਦਾ, ਬਹੁਤ ਜ਼ਿਆਦਾ। ਸਾਨੂੰ ਇਨਸਾਫ ਚਾਹੀਦਾ ਬਸ।
ਇਨਸਾਫ ਵਾਸਤੇ ਤੁਹਾਨੂੰ ਪਹਿਲੇ ਦਿਨ ਠੋਕਰਾਂ ਖਾਣੀਆਂ ਪਈਆਂ, ਤੁਹਾਨੂੰ ਉੱਥੇ ਜਾ ਕੇ ਆਪਣੀ ਬੱਚੀ ਦੀ ਡੈੱਡ ਬੋਡੀ ਰੱਖਣੀ ਪਈ ਆ।
ਹਾਂਜੀ।
ਤੇ ਅੱਜ ਉਹਦਾ ਅੰਤਿਮ ਅਰਦਾਸ ਹੈ, ਅੱਜ ਅੰਤਿਮ ਅਰਦਾਸ ਤੇ ਵੀ ਤੁਸੀਂ ਇਨਸਾਫ ਦੀ ਮੰਗ।
ਹਾਂਜੀ, ਜਦ ਬਸ 6 ਦਿਨ ਵੀ ਅੱਜ ਤਾਂ ਜ਼ਮਾਨਤਾਂ ਹੋ ਗਈਆਂ, ਜਿਨ੍ਹਾਂ ਨੂੰ ਧਰਨਾ ਦੇ ਕੇ ਡੈੱਡ ਬੋਡੀ ਸਾਰੇ ਘੁਮਾਈ ਅਨੰਦਪੁਰ ਸਾਹਿਬ ਸ਼ਹੀਦੀ ਬਾਗ ਤੋਂ ਲੈ ਕੇ, ਸਮਝ ਲਓ ਤੁਸੀਂ ਨਾਲਾਗੜ੍ਹ, ਫੇਰ ਡੈੱਡ ਬੋਡੀ ਪਜਾਈ ਲੈ ਕੇ ਇਨਸਾਫ ਕਰਕੇ ਹੀ। ਫੇਰ ਵੀ ਸਾਰੇ ਦੁਨੀਆ ਜਿੰਨੀ ਆਈ ਵੀ ਤੀ ਸੰਸਕਾਰ ਤੇ, ਸਾਰੀ ਦੁਨੀਆ, ਸਾਰੇ ਲੋਕ ਪਤਾ ਨਹੀਂ ਕਿੱਥੇ ਕਿੱਥੇ ਤੇ ਇਕੱਠੇ ਹੋ ਗਏ, ਧਰਨਾ ਦਿੱਤਾ ਤਾਂ ਉਹਨਾਂ ਨੇ ਮਾੜਾ ਮੋਟਾ ਸਟੈਪ ਚੱਕਿਆ, ਤਾਂ ਉਹਨਾਂ ਨੂੰ ਬਸ ਮਾੜਾ ਮੋਟਾ ਉਹਨਾਂ ਨੂੰ ਰਜਿਸਟ ਕਰਿਆ। ਉਹਨਾਂ 6 ਦਿਨ ਬਾਅਦ 7 ਹਫ਼ਤੇ 'ਚ ਹੀ ਉਹਨਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ। ਜਾਂ ਕਿ ਸਭ ਤੋਂ ਜ਼ਿਆਦਾ ਤੰਗ ਉਹਦੀਆਂ ਨਣਦਾਂ ਉਹਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ, ਸਭ ਤੋਂ ਜ਼ਿਆਦਾ ਉਹਨਾਂ।
ਨਣਦਾਂ ਤੰਗ ਕਰਦੀਆਂ ਸੀ ਜਿਨ੍ਹਾਂ ਨੂੰ ਜ਼ਮਾਨਤ ਮਿਲੀ ਆ? ਦੋ ਦੋ ਜ਼ਮਾਨਤਾਂ ਮਿਲੀਆਂ ਨਾ?
ਹਾਂਜੀ ਹਾਂਜੀ, ਦੋ ਮਿਲ ਗਏ।
ਦੋ ਜ਼ਮਾਨਤਾਂ ਮਿਲੀਆਂ, ਉਹ ਨਣਦਾਂ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦਾ ਵੀ ਪਿੱਛੇ ਰੋਲ ਹੈ?
ਉਹਨਾਂ ਦਾ ਸਭ ਤੋਂ ਜ਼ਿਆਦਾ ਪਹਿਲਾ ਰੋਲ ਉਹਨਾਂ ਦਾ ਹੀ ਹੈ। ਅੱਗੇ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ, ਫਿਰ ਆਪੋ ਪਿੱਛੇ ਹਟ ਗਈਆਂ। ਫਿਰ ਉਹਨਾਂ ਨੇ ਸੱਸ ਤੇ ਸ਼ੁਰੂ ਕਰਾਤਾ, ਘਰ ਵਾਲੇ ਤੇ ਸ਼ੁਰੂ ਕਰਾਤਾ ਤੰਗ ਕਰਾਉਣਾ, ਸਹੁਰੇ ਤੇ ਸ਼ੁਰੂ ਕਰਾਤਾ। ਸਭ ਤੋਂ ਪਹਿਲਾਂ ਉਹਨਾਂ ਨੇ ਤੰਗ ਕਰਿਆ ਉਹਨੂੰ। ਫਿਰ ਉਹ ਕਹਿੰਦੀ, "ਮੰਮੀ, ਠੀਕ ਹੋ ਜਾਣਾ ਸਭ ਕੁਝ, ਠੀਕ ਹੋ ਜਾਣਾ।" ਠੀਕ ਕਿਆ ਹੋਇਆ? 8 ਤਰੀਕ ਨੂੰ ਮੁੰਡਾ ਛੁੱਟੀ ਆਇਆ, 18 ਤਰੀਕ ਨੂੰ ਇਹ ਕੰਮ ਕਰਤਾ ਉਹਨਾਂ ਨੇ। ਕਿਆ ਠੀਕ ਹੋਇਆ?
ਮੁੰਡਾ ਉਸ ਟਾਈਮ ਛੁੱਟੀ ਤੇ ਆਇਆ ਹੋਇਆ ਸੀ?
ਹਾਂਜੀ, 8 ਤਰੀਕ ਨੂੰ ਆਇਆ ਸੀ, 18 ਤਰੀਕ ਨੂੰ ਮੇਰੀ ਕੁੜੀ ਦਾ ਇਹ ਕੰਮ ਕਰਤਾ ਉਹਨਾਂ ਨੇ, ਰਲ ਕੇ ਪੰਜਾਂ ਜਾਣੇ ਸੀ ਨੇ।
ਧੀ ਤੁਹਾਡੇ ਨਾਲ ਕਦੇ ਗੱਲ ਕਰਦੀ ਸੀ ਵੀ ਮੇਰੇ ਨਾਲ ਕੁਝ ਧੱਕਾ ਹੋ ਰਿਹਾ, ਕੁਝ ਐਦਾਂ ਦੀ ਗੱਲ?
ਉਹਨਾਂ ਜੇ ਇਦਾਂ ਇੰਨਾ ਜੱਸਦੀ ਤਾਂ ਅਸੀਂ ਕੁਛ ਕਦਮ ਹੱਠਾਂ ਦੇ ਉਹਨੇ ਬਸ ਡਰਦੀ ਮਾਰੀ ਨੂੰ ਦੱਸਿਆ ਨੂੰ ਤੇ ਇੰਨੀ ਡਰਦੀ ਤੀ ਉਹ, ਪਤਾ ਨਹੀਂ ਉਹਦੇ ਦਿਲ 'ਚ ਕਿਆ ਚੱਲਦਾ ਤਾ। ਉਹਨੇ ਥੋੜਾ ਬਹੁਤਾ ਮਾੜਾ ਮੋਟਾ ਚਲੋ ਘਰਾਂ 'ਚ ਹੁੰਦਾ ਹੀ ਹੈ ਵੀ ਮੁੰਡਾ ਕਹਿੰਦਾ ਮੈਂ ਆ ਜਾਣਾ।
ਦੱਸਦੀ ਨਣਦਾਂ ਦਾ ਤਾਂ ਕਰਦਾ ਸਾਰਾ ਪਰਿਵਾਰ ਤੰਗ।
ਨਣਦਾਂ ਦਾ ਤਾਂ ਐਨ ਦੱਸਦੀ ਤੀ, ਫਿਰ ਕਹਿੰਦੀ, "ਮੰਮੀ ਨਹੀਂ, ਵੀ ਛੋਟੀ ਛੋਟੀਆਂ ਗੱਲਾਂ ਬੰਨੀ ਇਹ ਕਰੀਦਾ, ਮੈਂ ਉੱਥੇ ਰਹਿਣਾ, ਮੇਰੇ ਸਹੁਰੇ ਆ ਉਹ, ਵੀ ਕੋਈ ਗੱਲ ਨਹੀਂ," ਕਹਿੰਦੀ।
ਕਿੱਦਾਂ ਕਿੱਦਾਂ ਦੀਆਂ ਗੱਲਾਂ ਦੱਸਦੀ ਹੁੰਦੀ ਸੀ?
ਬਸ ਇੱਦਾਂ ਘਰਾਂ ਦੀਆਂ ਵੀ ਇੱਦਾਂ ਕਰਦੀਆਂ, ਬਟ ਕਰੀ ਜਾਣਾ ਉਹਨਾਂ ਨੇ ਉਹਨਾਂ ਨੂੰ ਕੰਮ, ਬਸ ਜਿਵੇਂ ਤੁਸੀਂ ਕਹਿੰਦੇ ਵੀ।
ਨੱਕ ਨੂੰ ਤਾਂ ਉਹਨੇ ਪਹਿਲੇ ਦਿਨ ਹੀ ਤੰਗ ਕੀਤਾ, ਜਿੱਦਣ ਵਿਆਹੀ ਗਈ ਨਾ, ਜਾਂਦੀ ਨੂੰ ਅੰਦਰ ਜਾਂਦੀ ਨਾਲੇ ਕਹਿਣ ਲੱਗ ਗਏ, ਕਹਿੰਦੇ ਨੇਹਾ ਤਾਂ ਨੱਕ ਨਹੀਂ ਬਣਾਇਆ। ਉਹਨਾਂ ਨੇ ਕਿਹਾ, ਕਹਿੰਦੇ ਵੀ ਮੈਂ ਤਾਂ ਨਹੀਂ ਬਣਾਇਆ। ਕਹਿੰਦੇ ਨੱਕ ਤਾਂ ਤੈਨੂੰ ਬਣਾਉਣਾ ਹੀ ਪੈਣਾ। ਕਹਿੰਦੀ ਨੱਕ ਤਾਂ ਪਹਿਲੇ ਦਿਨ ਦੀ ਗੱਲ ਹੈ ਉਹਦੀ ਵੀ ਮੇਰਾ ਵੀ ਤਾਂ ਨੱਕ ਨਹੀਂ ਬਣਾਇਆ, ਨੱਕ ਤੈਨੂੰ ਬਣਾਉਣਾ ਪੈਣਾ। ਉਹਦੇ ਬਾਅਦ ਤਾਂ ਟੌਰਚ ਕਰਦੀਆਂ ਚੱਲ ਗਈਆਂ ਬਸ। ਸਹੁਰੇ ਸਾਰਾ ਪਰਿਵਾਰ ਹੀ ਤੰਗ ਕਰਦਾ ਹੋਣਾ, ਤਾਂ ਹੀ ਤਾਂ ਉਹਨੇ ਇਹ ਹਰਕਤ ਕੀਤੀ। ਦੱਸਿਆ ਨਹੀਂ ਉਹਨੇ ਹੈਗਾ ਨਹੀਂ ਨੇਹਾ ਨੇ।
ਜੇ ਉਹਦੇ ਦਿਲ 'ਚ ਇਹੋ ਜਿਹੀ ਗੱਲ ਹੁੰਦੀ ਮੈਂ ਇੱਦਾਂ ਕਰਨ ਦਾ, ਇੱਕ ਦਿਨ ਪਹਿਲਾਂ ਮੇਰੇ ਕੋਲ ਤੇ ਗਈ, ਕੋਈ ਗੱਲਬਾਤ ਨਹੀਂ ਉਹਨਾਂ ਨੇ ਕਰੀ।
ਬੜੀ ਖੁਸ਼ ਸੀਗੀ, ਤਸਵੀਰਾਂ ਦੇਖੇ।
ਬਹੁਤ ਖੁਸ਼ ਹੈ ਜਿੱਦਣ ਗਈ ਨਾ
ਇਹ ਜਿਸ ਦਿਨ ਗਈ ਬੜੀ ਖੁਸ਼ ਲੱਗਦੀ ਪਈ ਸੀ।
ਹਾਂਜੀ, ਇੱਦਾਂ ਜੀ ਮੈਂ ਤਾਂ ਮਹਿਸੂਸ ਕਰਦੀ, ਮੈਂ ਜਾਣ ਨਾ ਦਿੰਦੀ। ਜੇ ਮੈਨੂੰ ਇਹੋ ਜਿਹਾ ਪਤਾ ਹੁੰਦਾ ਮੈਂ ਕਦੇ ਵੀ ਨਹੀਂ ਜਾਣ ਦਿੰਦੀ, ਪਰ ਮੈਨੂੰ ਕੁਛ ਪਤਾ ਨਹੀਂ ਤਾਂ ਇੱਦਾਂ ਦਾ ਵੀ ਉਹਨਾਂ ਨੇ ਇਹ ਧੱਕਾ ਕਰਨਾ ਇਸ ਤਰ੍ਹਾਂ, ਉਹਨੂੰ ਜਾਣ ਦਾ ਹੀ ਉਹਨਾਂ ਦਾ ਦੇ ਦੁਸ਼ਮਣ ਬਣ ਜਾਣਾ। ਮੈਂ ਕਿਹਾ ਚੱਲ ਬਹੂਆਂ ਸਾਡੇ ਵੀ ਆਈਆਂ, ਅਸੀਂ ਕਿਆ ਸੋਚਿਆ ਵੀ ਉਹ ਕਿੱਦਾਂ ਦੇ ਜ਼ਾਲਮ ਲੋਕ ਹੋਣਗੇ। ਉਹਨਾਂ ਨੇ ਬਸ ਫੋਨ ਤੱਕ ਵੀ ਕਰਕੇ ਦੱਸਿਆ ਨਹੀਂ। ਚੱਲ ਮੰਨ ਲੈ ਉਹਨਾਂ ਨੇ ਕਰਤਾ, ਫਿਰ ਤੁਸੀਂ ਫੋਨ ਕਰ ਦਿਓ, ਫੋਨ ਤੱਕ ਵੀ ਸਾਨੂੰ ਉਹਨਾਂ ਨੇ ਕਰਕੇ ਨਹੀਂ ਦੱਸਿਆ। ਅੱਜ ਸ਼ੁੱਕਰਵਾਰ ਦਾ ਇਹ ਕੰਮ ਹੋਇਆ ਵਾ, ਉਹਨਾਂ ਸ਼ਨੀਵਾਰ ਰਾਤ ਨੂੰ ਸਾਨੂੰ 9 ਵਜੇ ਫਿਰ ਵੀ ਇੱਦਾਂ ਕਿਹਾ ਵੀ ਆ ਕੇ ਸਾਡੇ ਨਾਲ ਗੱਲ ਕਰ ਲਓ।
ਗੱਲ ਇਹ, ਅੱਛਾ, ਤੁਹਾਨੂੰ ਇਹ ਕਿਹਾ ਸਾਡੇ ਨਾਲ ਗੱਲ ਕਰ ਲਓ।
ਇੱਦਾਂ ਨਹੀਂ ਕਿਹਾ ਵੀ ਤੁਹਾਡੀ ਬੇਟੀ ਦਾ ਇਹ ਹਾਲ ਹੈ, ਬੇਟੀ ਤੁਹਾਡੀ ਠੀਕ ਹੈ, ਕਹਿੰਦੇ ਸਾਡੇ ਨਾਲ ਆ ਕੇ ਗੱਲ ਕਰ ਲਓ। ਇਹ ਉਹਦਾ ਪ੍ਰਧਾਨ ਹੈ ਆਪਣਾ ਭਤੀਜਾ ਹੀ, ਉਹ ਤਾਂ ਸਾਨੂੰ ਜਾਣ ਹੀ ਨਾ ਦੇਵੇ ਲੈ ਕੇ। ਉਸ ਟਾਈਮ ਵੀ ਸਾਨੂੰ ਚੱਕ ਕੇ ਲੈ ਕੇ ਜਾਣ ਨਾ ਦੇਵੇ, ਕਹਿੰਦਾ ਗੱਲ ਕਰੋ ਪਹਿਲੇ ਅੰਕਲ ਨੂੰ ਬਾਂਹ ਤੇ ਫੜ ਫੜ ਕੇ।
ਕੌਣ ਸੀ ਉਹ? ਰਿਸ਼ਤੇਦਾਰ ਹੀ ਸੀ ਉਹਨਾਂ?
ਭਤੀਜਾ ਦਾ ਉਹਨਾਂ ਦਾ।
ਭਤੀਜਾ ਸੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਮੁੰਡੇ ਦਾ ਨਾ ਜਿਹੜਾ ਜਵਾਈ ਸਾਡਾ, ਉਹ ਤਾਏ ਦਾ ਲੜਕਾ ਹੈ। ਆਪਣੇ ਗੱਡੀਆਂ ਗੁੱਡੀਆਂ ਉਹਦੇ ਪਾ ਪੈਸਾ ਪੂਸਾ ਉਹ ਧੱਕਾ ਹੀ ਕਰੇ ਜਾਵੇ। ਦਾਰਾ ਉਹਦਾ ਨਾਮ, ਦਾਰਾ ਪ੍ਰਧਾਨ ਹੈ ਉਹਦਾ ਨਾਮ।
ਅੱਛਾ, ਉੱਥੇ ਦਾ ਪ੍ਰਧਾਨ ਹੈ ਕੋਈ?
ਹਾਂਜੀ।
ਤੇ ਉਹ ਤੁਹਾਡੇ ਨਾਲ ਤੁਹਾਡੀ ਧੀ ਉਸ ਸਮੇਂ
ਉਹਨਾਂ ਨੇ ਮਾਰ ਕੇ ਨਾ, ਜਿਸ ਤਰ੍ਹਾਂ ਬੈੱਡ ਪਰ ਤੁਸੀਂ ਵੀਡੀਓ ਦੇਖੀ ਹੈ, ਬਹੁਤੀਆਂ ਗੱਲਾਂ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਆ ਉਹਦੇ ਨਾਲ ਕਰਿਆ ਕਿਆ ਨਹੀਂ ਕਰਿਆ।
ਹਾਂਜੀ ਹਾਂਜੀ ਹਾਂਜੀ।
ਜਿਸ ਤਰ੍ਹਾਂ ਪਈ ਹੈ ਉਹ, ਉਹਨਾਂ ਨੂੰ ਕੋਈ ਇੱਦਾਂ ਦਾ ਇੰਦਾ ਵੀ ਦਾ ਇਹ ਹਾਲ ਹੈ। ਉਹ ਆਪਣੇ ਐਨ ਤਿਆਰ ਹੋ ਕੇ ਐਨ ਵੀ ਜਿੱਦਾਂ ਵੀ ਐਨ ਬੱਚਾ ਸਹੀ ਹੁੰਦਾ ਵੀ ਕੋਈ ਗੱਲ ਕਰਨੀ ਹੁੰਦੀ, ਜਾਂ ਕਿਸੇ ਨੇ ਗਲਤੀ ਹੁੰਦੀ, ਕਿਸੇ ਬੱਚੇ ਨੇ ਗਲਤੀ ਹੁੰਦੀ ਕਰੀ, ਉਹ ਐਨ ਬਸ ਲੈਟਰਿੰਗ ਬਾਥਰੂਮ ਵਿੱਚ ਹੀ ਉਹਦਾ ਸਭ ਕੁਝ ਵਿੱਚ ਲੈਟਰਿੰਗ ਬਾਥਰੂਮ ਹੈ ਵਾ, ਤਾਂ ਅਸੀਂ ਉਹਨੂੰ ਲੈ ਕੇ ਗਏ।
ਬਸ ਆਪਣਾ ਬੈੱਡ ਪਰ ਪਾ ਕੇ ਪਰਦਾ ਲਾਇਆ ਵਾ।
ਹੁਣ ਵੀ ਐਂ ਲੱਗਦਾ ਹੋਣਾ ਨੇਹਾ ਸਾਡੇ 'ਚ ਹੀ ਹੈ ਅੱਜ ਵੀ।
ਇਹ ਤਾਂ ਕਹਿੰਦੀ ਹੁਣ ਆ ਜਾ ਬੱਚੇ, ਮੈਂ ਤੁਹਾਡੀ ਦੇਣ ਨਹੀਂ ਕਦੇ ਭੁਲਾ ਸਕਦੀ। Mitti ਤੇ ਜਿੰਨੇ ਮਰਜ਼ੀ ਕੁਛ ਮਰਜ਼ੀ।
ਇੱਕੋ ਬੇਨਤੀ ਹੈ ਸਾਡੀ ਬਸ, ਸਾਡੇ ਸੀਐਮ
ਸੀਐਮ ਨੂੰ ਮਿਲਾ ਦਿਓ ਸਾਨੂੰ ਬਸ, ਇੱਕੋ ਬੇਨਤੀ ਹੈ ਸਾਡੀ ਬਸ, ਸਾਡਾ ਇਨਸਾਫ ਚਾਹੀਦਾ ਬਸ।
ਇਨਸਾਫ ਚਾਹੀਦਾ, ਹੋਰ ਸਾਨੂੰ
ਇਹਦੇ ਉੱਪਰ ਮੈਂ ਕੁਛ ਨਹੀਂ ਕਹਿੰਦੀ, ਇਨਸਾਫ ਦਵਾ ਦਿਓ ਬਸ, ਸੀਐਮ ਨੂੰ ਮਿਲਾ ਦਿਓ। ਬਹੁਤ ਧੱਕਾ ਹੋ ਰਿਹਾ, ਕੁੜੀ ਤਾਂ ਨਹੀਂ ਬਸ।
ਇਨਸਾਫ ਤਾਂ ਮਿਲਣਾ ਚਾਹੀਦਾ, ਇਨਸਾਫ ਤਾਂ ਮਿਲਣਾ ਹੀ ਚਾਹੀਦਾ। ਜਾਂ ਇੰਨਾ ਧੱਕਾ ਹੋਇਆ ਵਾ ਕਿਸੇ ਦੀ ਬੇਟੀ ਨਾਲ ਵੀ ਹੋ ਸਕਦਾ, ਤਾਂ ਇਨਸਾਫ ਤਾਂ ਚਾਹੀਦਾ ਹੀ ਹੈ। ਸਾਡੀ ਇੱਕੋ ਅਰਦਾਸ ਬੇਨਤੀ ਹੈ ਸੀਐਮ ਨੂੰ ਕਹਿ ਕੇ ਸਾਡੀ ਬੇਨਤੀ ਸਤਿਕਾਰ ਕਰਨੀ ਵੀ ਸਾਨੂੰ ਉਹ ਕਰਨਾ, ਇਨਸਾਫ ਦੇਣਾ, ਬਸ ਇਨਸਾਫ ਚਾਹੀਦਾ।
ਹੁਣ ਅਸਲ ਦੇ ਵਿੱਚ ਅੱਜ ਅੰਤਿਮ ਅਰਦਾਸ ਹੋਈ ਹੈ ਨੇਹਾ ਦੀ। ਇਹ ਮਾਂ ਦੀ ਮੰਗ ਇਹੀ ਹੈ ਵੀ ਪ੍ਰਸ਼ਾਸਨ, ਸੀਐਮ ਕੋਈ ਮੇਰਾ ਸਾਥ ਦੇ ਦੇ। ਹੁਣ ਸਿੱਧਾ ਇਹ ਸੀਐਮ ਨੂੰ ਮੰਗ ਕਰ ਰਹੇ ਆ ਵੀ ਸਾਨੂੰ ਸਮਾਂ ਦੇ ਦਿਓ, ਸਾਨੂੰ ਮਿਲਣ ਦਾ ਸਮਾਂ ਦੇ ਦਿਓ, ਸਾਡਾ ਇਨਸਾਫ ਜਿਹੜਾ ਹੈ ਉਹ ਕਿੱਥੇ ਨਾ ਲਟਕ ਜਾਵੇ। ਉਹ ਧੀ ਤਾਂ ਚਲੀ ਗਈ, ਪਰ ਇਨਸਾਫ ਜਿਹੜਾ ਹੈ ਉਹ ਨੇਹਾ ਦਾ ਇਨਸਾਫ ਜਿਹੜਾ ਜ਼ਰੂਰ ਮਿਲੇ, ਕਿਉਂਕਿ ਲੋਕਾਂ ਨੂੰ ਲੱਗ ਰਿਹਾ ਸੀ ਵੀ ਕੇਸ ਤਾਂ ਖਤਮ ਹੋ ਗਿਆ, ਕੇਸ ਤਾਂ ਰਫਾ ਦਫਾ ਹੋ ਗਿਆ, 6 ਬੰਦੇ ਗ੍ਰਿਫਤਾਰ ਹੋ ਗਏ। ਪਰ ਹੁਣ ਇੱਕ ਮਾਂ ਦੀ ਗੁਹਾਰ ਆ, ਮਾਂ ਨੇ ਜਾਣਕਾਰੀ ਦੇ ਹੀ ਦਿੱਤੀ ਆ।
ਚਾਰਾਂ ਨੂੰ ਚਾਰ ਰਹਿ ਗਏ ਬੱਚੇ, ਚਾਰ ਗ੍ਰਿਫਤਾਰ, ਚਾਰ ਦੋ ਬਾਹਰ ਆ ਗਏ ਵੇ, ਨਾਨ ਦਾ ਘਰ ਹੀ ਆ ਗਏ ਮੈਂ। ਹਾਂਜੀ ਹਾਂਜੀ, ਨਾਨ ਦਾ ਘਰ ਆ ਗਏ ਮੈਂ।
ਤੇ ਇਹ ਕਹਿ ਰਹੇ ਆ ਵੀ ਦੋ ਲੋਕਾਂ ਨੇ ਤਾਂ ਆਪਣੀ ਜ਼ਮਾਨਤ ਜਿਹੜੀ ਆ ਉਹ ਲੈ ਲਿੱਤੀ ਆ, ਚਲੋ ਚਾਰ ਹਜੇ ਵੀ ਜਿਹੜੇ ਆ ਗ੍ਰਿਫਤਾਰ ਆ, ਪਰ ਕਿਤੇ ਨਾ ਕਿਤੇ ਇਹ ਮਾਂ ਗੁਹਾਰ ਕਿਉਂ ਲਾ ਰਹੀ ਹੈ, ਇਸ ਦੇ ਪਿੱਛੇ ਕਾਰਨ ਜ਼ਰੂਰ ਹੋਏਗਾ, ਕੁਛ ਨਾ ਕੁਛ ਤਾਂ ਧੱਕਾ ਹੋਇਆ ਹੋਏਗਾ। ਤੁਹਾਨੂੰ ਕੋਈ, ਮੈਂ ਵੈਸੇ ਅੰਤ ਕਰਨ ਲੱਗਾ ਸੀ ਕਿਉਂਕਿ ਮੈਂ ਵੀ ਕਿਹਾ ਸਵਾਲ ਮੈਂ ਜ਼ਿਆਦਾ ਨਹੀਂ ਪੁੱਛ ਸਕਦਾ, ਤੁਹਾਨੂੰ ਕਿਸੇ ਨੇ ਕੰਪਰੋਮਾਈਜ਼ ਵਾਸਤੇ ਵੀ ਗੱਲ ਕਹੀ ਹੈ? ਕਿਉਂਕਿ ਮੈਨੂੰ ਇਹ ਉੜਦੀ ਉੜਦੀ ਗੱਲ ਹੈ ਵੀ ਉਹ ਗੱਲਾਂ ਕਰ ਰਹੇ ਆ ਵੀ ਤੁਹਾਨੂੰ ਵੀ ਕੰਪਰੋਮਾਈਜ਼ ਕਰ ਲਓ, ਇੱਦਾਂ ਦੀਆਂ ਗੱਲਾਂ ਕਰ ਰਹੇ।
ਬੱਚੇ, ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਰੋਣ ਦਾ ਹੀ ਪਤਾ ਮੈਨੂੰ, ਮੈਂ ਤਾਂ ਬੈਠੀ ਰੋਈ ਜਾਂਦੀ, ਮੈਨੂੰ ਇਹਦੇ ਬਾਰੇ।
ਦੱਸੋ, ਜਿਹਦਾ ਬੱਚਾ ਚੱਲ ਜਾਵੇ ਉਹ ਕੰਪਰੋਮਾਈਜ਼ ਕਿੱਦਾਂ ਕਰੂੰਗਾ?
ਨਹੀਂ ਕਰਦੇ ਤਾਂ ਨਹੀਂ,
ਧੀ ਤੇ ਪਰ ਥੋੜਾ ਕੁਝ ਸਾਨੂੰ ਹੈਗਾ ਹੈ।
ਬਿਲਕੁਲ ਸਹੀ ਗੱਲ।
ਬਾਕੀ ਪੈਸਾ ਸਾਡੇ ਕੋਲ ਹੈਗਾ ਹੈ, ਜ਼ਮੀਨ ਜਗ੍ਹਾ ਸਾਡੇ ਕੋਲ ਹੈਗੀ ਹੈ, ਸਭ ਕੁਝ ਸਾਡੇ ਕੋਲ, ਰੱਬ ਦੀ ਦਇਆ ਤੇ ਸਭ ਕੁਝ ਬਹੁਤ ਹੈ। ਸਾਨੂੰ ਆਪਣੀ ਬੱਚੀ ਦਾ ਇਨਸਾਫ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਕੁਝ ਵੀ ਚਾਹੀਦਾ ਨਹੀਂ ਉਹਦੇ ਘਰ ਦਾ। ਜਿਹੜਾ ਅਸੀਂ ਦਿੱਤਾ ਸੀ ਤਾਂ ਉਹ ਵੀ ਮੋੜ ਕੇ ਮੰਗਦੇ ਨਹੀਂ, ਬਸ ਸਾਨੂੰ ਆਪਣੀ ਬੱਚੀ ਦਾ ਇਨਸਾਫ ਚਾਹੀਦਾ ਬਸ।
ਜਿਹੜਾ ਦਹੇਜ ਦਿੱਤਾ ਉਹ ਵੀ ਤੁਸੀਂ ਕਹਿੰਦੇ ਹੋ ਵੀ ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਬਸ, ਆਪਣੀ ਬੱਚੀ ਦਾ ਨਾ ਇਨਸਾਫ ਚਾਹੀਦਾ ਬਸ। ਹਾਂਜੀ, ਹੁਣ ਭੁੱਖਿਆਂ ਲੋਕਾਂ ਦੇ ਸਾਨੂੰ ਕੁਝ ਨਹੀਂ ਚਾਹੀਦਾ, ਜਿਹਨੇ ਬੱਚੀ ਦੀ ਜਾਨ ਲੈ ਲਈ। ਸਾਨੂੰ ਆਪਣੀ ਬੱਚੀ ਦਾ ਇਨਸਾਫ ਹੀ ਚਾਹੀਦਾ ਬਸ, ਸਾਨੂੰ ਕੋਈ ਉਮੀਦ ਨਹੀਂ ਹੁਣ ਤੇ ਬਸ।
ਦੇਖੋ, ਜਿਹੜਾ FIR ਤਾਂ ਤੁਹਾਨੂੰ ਪਤਾ ਹੀ ਸੀਗਾ ਕਿ ਉਹ ਤਾਂ ਲੋਜ਼ ਹੋ ਗਈ ਸੀਗੀ ਅਤੇ ਜਿਹੜੀ ਬੇਲ ਐਪਲੀਕੇਸ਼ਨ ਸੀਗੀ ਉਹ ਭੈਣਾਂ ਵੱਲੋਂ ਫਾਈਲ ਕੀਤੀ ਗਈ ਸੀ। ਇੱਕ ਜਿਹੜੀ ਮੁੰਡੇ ਦੀ ਇੱਕ ਭੈਣ ਸੀਗੀ, ਉਹ 7 ਮੰਥਸ ਪ੍ਰੈਗਨੈਂਟ ਸੀਗੀ ਅਤੇ ਦੂਜੀ ਸਿਸਟਰ ਕੋਲ 4 ਮਹੀਨੇ ਦਾ ਬੱਚਾ ਸੀਗਾ। ਉਹ ਚਲੋ ਗਰਾਊਂਡ ਨੂੰ ਦੇਖਦੇ ਹੋਏ ਜਿਹੜੀ ਜ਼ਮਾਨਤ ਹੈ ਉਹਨਾਂ ਦੀ ਉਹ ਮਨਜ਼ੂਰ ਹੋ ਗਈ ਸੀ ਅਤੇ ਬਾਕੀਆਂ ਨੇ ਹਜੇ ਤੱਕ ਲਾਈ ਨਹੀਂ ਹੈ, ਕਿਉਂਕਿ ਉਹਨਾਂ ਪਰ ਤਾਂ ਚਲੋ ਬਾਕੀਆਂ ਪਰ ਤਾਂ ਸੀਰੀਅਸ ਐਲੀਗੇਸ਼ਨ ਹੈਗੀ ਹੈ ਅਤੇ ਹਾਈ ਕੋਰਟ ਵੀ ਇਹ ਕਹਿੰਦਾ ਕਿ ਜਦੋਂ ਲੜਕੀਆਂ ਦਾ ਜਦੋਂ ਵਿਆਹ ਹੋ ਗਿਆ, ਉਹਦਾ ਆਪਣੇ ਮਾਪੇ ਘਰ ਜਿਹੜਾ ਰੋਲ ਆ ਉਹ ਘੱਟ ਜਾਂਦਾ ਅਤੇ ਬਾਕੀਆਂ ਨੇ ਹਜੇ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਲਾਉਣੀ ਹੈ ਹਜੇ। ਹਾਂਜੀ,
ਸੋ ਇਸ ਸਮੇਂ ਇਸ ਕੇਸ ਦੇ ਵਿੱਚ ਚਾਰ ਅਰੈਸਟ ਨੇ ਹੁਣ ਪ੍ਰੈਜ਼ੈਂਟ।
ਹਾਂ, ਪ੍ਰੈਜ਼ੈਂਟ ਚਾਰ ਅੰਦਰ ਹੈ। ਦੋ ਦੀ ਤਾਂ ਚਲੋ ਬੇਟੀਆਂ ਦੀ ਹੈ ਜਿਹੜੀ ਉਹ ਜ਼ਮਾਨਤ ਹੋ ਗਈ ਸੀ ਅਤੇ ਬਾਕੀ ਚਾਰ ਹੈ ਜਿਹੜੇ ਮਾਂ ਪਿਓ, ਮੁੰਡਾ ਅਤੇ ਇੱਕ ਚਾਚਾ, ਉਹ ਅੰਦਰ ਨੇ।
ਅੱਜ ਇੱਥੇ ਆਏ ਆ, ਤੁਸੀਂ ਵੀ ਆਏ ਹੋ, ਪਰਿਵਾਰ ਦੇ ਅੱਜ ਵੀ ਹਾਲਾਤ ਉੱਦਾਂ ਦੇ ਹੀ ਨੇ। ਮਾਤਾ ਜੀ ਕਿੱਦਾਂ ਰੋਂਦੇ ਰੋਂਦੇ ਜਿਹੜੇ ਆ ਅੰਦਰ, ਉਹਨਾਂ ਨੂੰ ਇੱਕੋ ਦਮ ਆਪਣੀ ਧੀ ਦੀ ਯਾਦ ਆ ਗਈ, ਸਾਂਭੇ ਨਹੀਂ ਜਾ ਰਿਹਾ ਸੀ ਮਾਤਾ ਜੀ ਨੂੰ ਵੀ, ਅੱਖਾਂ ਰੋਂਦੀਆਂ ਗਈਆਂ। ਉੱਥੇ ਜਿੱਥੇ ਤਸਵੀਰ ਪਈ ਸੀ, ਉੱਥੇ ਨੇਹਾ ਦੀ ਤਸਵੀਰ ਪਈ ਸੀ, ਉੱਥੇ ਬਾਰ-ਬਾਰ ਮੱਥਾ ਟੇਕਣ ਲੱਗ ਗਏ, ਉਸ ਤਸਵੀਰ ਨੂੰ ਹੀ ਚੁੰਮਣ ਲੱਗ ਗਏ।
ਦੇਖੋ, ਇਹ ਤਾਂ ਘਰ ਦਾ ਜਿਹੜਾ ਬੱਚੀ ਲਈ ਪਿਆਰ ਹੈ ਉਹ ਤਾਂ ਕਦੀ ਮਿਟਦਾ ਨਹੀਂ ਹੈ। ਮਾਂ ਨੂੰ ਤਾਂ, ਮਾਂ ਲਈ ਤਾਂ ਚਾਹੇ ਮੁੰਡਾ ਚਾਹੇ ਲੜਕੀ, ਉਹ ਇੱਕ ਬਰਾਬਰ ਹੈ, ਹੈ ਨਾ। ਪਰ ਹੁਣ ਜਿਹੜੀ ਨੇਹਾ ਦੀ ਮੌਤ ਹੈ ਉਹ ਇੱਕ ਪੰਜਾਬ ਦੇ ਲਈ ਇੱਕ, ਮੈਂ ਕਹਿੰਦਾ ਕਿ ਜੇਕਰ ਅੱਜ ਵੀ ਲੋਕਾਂ ਨੇ ਸਬਕ ਨਹੀਂ ਲਿਆ ਫਿਰ ਲੱਖ ਲਾਹਨਤ ਵਾਲੀ ਗੱਲ ਹੈ, ਕਿਉਂਕਿ ਇਹ ਬਹੁਤ ਵੱਡਾ, ਤੁਸੀਂ ਅੱਜ ਦੇਖ ਲਓ ਕਿ ਅੱਜ ਤੋਂ 3-4 ਦਿਨ ਪਹਿਲਾਂ ਤੁਸੀਂ ਇੰਸਟਾ 'ਤੇ ਦੇਖ ਲਓ, ਤੁਸੀਂ ਫੇਸਬੁੱਕ 'ਤੇ ਦੇਖ ਲਓ, ਤਾਂ ਨੇਹਾ ਦੀ ਵੀ ਵੀਡੀਓ ਚੱਲਦੀ ਸੀਗੀ। ਅੱਜ ਭੋਗ ਪੈ ਗਿਆ, ਅੱਜ ਕਿਸੇ ਨੇ ਨਹੀਂ ਪੁੱਛਣਾ।
ਹੈ। ਅਤੇ ਮਾਂ ਲਈ ਤਾਂ ਦੇਖੋ ਇਹ ਪਰਿਵਾਰ ਤਾਂ ਉੱਜੜ ਗਿਆ ਹੋਇਆ, ਲੜਕੀ ਦੇ ਜਿਹੜਾ ਮਾਪਾ ਪਰਿਵਾਰ ਹੈ ਉਹ ਤਾਂ ਉੱਜੜ ਗਿਆ ਹੋਇਆ। ਅਤੇ ਹੁਣ ਤਾਂ ਸਿਰਫ ਇੱਕ ਇਹ ਹੈ ਕਿ ਅਸੀਂ ਸਬਕ ਕਦੋਂ ਲੈਣਾ ਕਿ ਜੋ ਹੋਇਆ ਹੈ, ਜੋ ਹੈ ਨਾ, ਅਤੇ ਉਹ ਤੋਂ ਸਾਨੂੰ ਹੁਣ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਇਸ ਤੋਂ ਸਬਕ ਲੈਣ ਦੀ ਹੁਣ ਜ਼ਰੂਰਤ ਹੈ।
ਤੁਸੀਂ ਇਹ ਗੱਲ ਕਹੀ, ਬੜੀ ਵੱਡੀ ਗੱਲ ਕਹੀ ਆ ਵੀ ਭੋਗ ਤੋਂ ਬਾਅਦ ਕਿੰਨੇ ਪੁੱਛਣਾ। ਮੈਂ ਤਾਂ ਕਹਿੰਦਾ ਭੋਗ ਵੇਲੇ ਕਿੰਨੇ ਕੁ ਪੁੱਛ ਲਿਆ, ਦੇਖ ਕੇ ਬੜੇ ਆਏ, ਤਸਵੀਰਾਂ ਖਿਚਾ ਕੇ ਚਲੇ ਗਏ। ਅੱਜ ਅੰਤਿਮ ਅਰਦਾਸ ਵੇਲੇ ਕਿੰਨੇ ਕੁ ਲੋਕ ਆਏ ਜਾਂ ਕਿੰਨੇ ਕੁ ਵੱਡੇ ਲੀਡਰ ਆ ਗਏ ਜਾਂ ਕਿੰਨੇ ਕੁ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਆਪਣੇ ਆਪ ਨੂੰ ਵੱਡੇ ਵੱਡੇ ਕਹਿੰਦੇ ਆ ਵੀ ਅਸੀਂ ਧੀਆਂ ਦੇ ਰਾਖੇ ਆ, ਉਹ ਕੌਣ ਆ ਗਿਆ?
ਮੈਂ ਵੀ ਉਹੀ ਦੇਖ ਕੇ ਹੈਰਾਨ ਹੋ ਗਿਆ ਕਿ ਇੱਕ ਯੰਗ ਬੇਟੀ ਹੈ ਜਿਹੜੀ, ਜਿਹਦੀ ਮੌਤ ਹੋ ਜਾਵੇ, ਕੋਈ ਨਹੀਂ ਆਇਆ। ਸਿਰਫ ਰਾਜਨੀਤਿਕ ਲੋਕਾਂ ਨੇ ਤਾਂ ਦੇਖੋ ਆਪਣੀਆਂ ਵੋਟਾਂ ਵਾਸਤੇ ਕਰਨਾ ਹੁੰਦਾ, ਉਹਨਾਂ ਨੂੰ ਤਾਂ ਕਿਸੇ ਨਾਲ ਕੁਛ ਨਹੀਂ ਹੈ। ਪਰ ਗੱਲ ਤਾਂ ਇਹ ਹੈ ਕਿ ਪਰਿਵਾਰ ਨਾਲ ਖੜ੍ਹੇਗਾ ਕੌਣ, ਖੜੂਗਾ ਕੌਣ, ਹੈ ਨਾ? ਗੱਲ ਉਸ ਚੀਜ਼ 'ਤੇ ਆ ਜਾਂਦੀ ਹੈ। ਅਤੇ ਜਿਹੜੇ ਬਾਕੀ ਦਾ ਦੇਖ ਕੇ ਹੈਰਾਨੀ ਹੁੰਦੀ ਹੈ, ਹੈ ਨਾ, ਕਿ ਮਤਲਬ ਪਹਿਲਾਂ ਤਾਂ ਅਸੀਂ ਸਾਰੇ ਫੇਸਬੁੱਕ, ਇੰਸਟਾ 'ਤੇ ਲੱਗੇ ਸੀ, ਅਸੀਂ ਨੇਹਾ ਨਾਲ ਹੈ, ਨੇਹਾ ਨਾਲ ਹੈ। ਉਹ ਤਾਂ ਹੁਣ ਪਿੰਡ ਦੇ ਵਿੱਚ ਆ ਕੇ ਪਤਾ ਲੱਗਦਾ ਕਿ ਕੌਣ ਹੈ, ਹੈ ਨਾ। ਅਤੇ ਭੋਗ ਸੀਗਾ ਅੱਜ। ਚਲੋ ਮੈਂ ਤਾਂ ਇਹੀ ਸੋਚਦਾ ਸੀਗਾ ਜਦੋਂ ਮੈਂ ਆਇਆ ਕਿ ਅੱਜ ਹੀ ਲੋਕ ਭੁੱਲ ਗਏ, ਅੱਜ ਹੀ ਨੇਹਾ ਨੂੰ ਭੁੱਲ ਗਏ। ਅਤੇ ਚਲੋ ਇਹ ਤਾਂ, ਪਰ ਹਾਂ, ਸਭ ਤੋਂ ਵੱਡੀ ਗੱਲ ਹੈ ਕਿ ਸਬਕ ਜ਼ਰੂਰੀ ਹੈ। ਜਦ ਤੱਕ ਲੋਕ ਸਬਕ ਨਹੀਂ ਲੈਂਦੇ, ਅੱਜ ਅਸੀਂ ਕੋਰਟ ਕਚਹਿਰੀਆਂ ਚੱਲ ਜਾਓ, ਮੋਸਟਲੀ ਕੇਸ ਇਹੀ ਹੈ, ਲੜਕਾ ਲੜਕੀ ਦੀ ਹੈ, ਹਾਂ ਉਹੀ ਹੈ। ਅਤੇ ਹੁਣ ਇੱਕ ਸਹਿਣਸ਼ੀਲਤਾ ਜਿਹੜੀ ਉਹ ਰਹੀ ਨਹੀਂ ਇਸ ਬੰਦੇ, ਨਾ ਲੇਡੀਜ਼ 'ਚ ਹੈ, ਨਾ ਜੈਂਟਸ 'ਚ ਹੈ। ਜਿਹੜਾ ਸਭ ਤੋਂ ਵੱਡਾ ਕਾਰਨ ਹੈ ਡਿਸਪਿਊਟ ਦਾ, ਸਹਿਣਸ਼ੀਲਤਾ, ਸਹਿਣ ਸ਼ਕਤੀ ਰਹੀ ਨਹੀਂ।
ਚਲੋ ਡਿਸਪਿਊਟ ਦੇ ਕੇਸਿਸ ਅਸੀਂ ਵੀ ਬਹੁਤ ਦੇਖਦੇ ਹਾਂ, ਕਿਉਂਕਿ ਜਿੱਦਾਂ ਸਾਡਾ ਸਾਰਾ ਮੈਂ ਕਹਿੰਦਾ ਕੰਮ ਹੈ ਤੁਹਾਡਾ ਵੀ, ਚਲੋ ਸਾਡੇ ਕੋਲ ਖਬਰਾਂ ਬਣ ਕੇ ਆਉਂਦੀਆਂ, ਤੁਹਾਡੇ ਕੋਲ ਖਬਰਾਂ ਤੋਂ ਪਹਿਲਾਂ ਉਹ ਚੀਜ਼ਾਂ ਆਉਂਦੀਆਂ ਨੇ। ਪਰ ਡਿਸਪਿਊਟ ਤਾਂ ਕਿੱਥੇ, ਪਰ ਇਹੋ ਜਿਹੇ ਮਾਮਲੇ ਬਹੁਤ ਘੱਟ ਹੁੰਦੇ ਆ ਵੀ ਜਿਸ ਦੇ ਵਿੱਚ ਕਿਸੇ ਨੂੰ ਮਾਰ ਹੀ ਦੇਣਾ। ਚਲੋ ਮਰਿਆ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਮੈਂ ਹਰ ਵਾਰੀ ਕਹਿੰਦਾ, ਬਟ ਜੇ ਜ਼ਹਿਰ ਵੀ ਲਿੱਤਾ ਤਾਂ ਮਜਬੂਰ ਤਾਂ ਕੀਤਾ ਕਿਸੇ ਨੇ।
ਹਾਂ, ਕਿਸੇ ਨੇ ਤਾਂ ਮਜਬੂਰ ਕੀਤਾ ਹੀ ਹੈ ਨਾ, ਕਿ ਕਿਉਂਕਿ ਹੁਣ ਆਪ ਹੀ ਦੇਖ ਲਓ ਕਿ 5 ਮਹੀਨੇ ਪਹਿਲਾਂ ਜਿਹੜਾ ਵਿਆਹ ਹੋਇਆ ਸੀਗਾ, ਕਿਸੇ ਦਾ ਮਰਨੇ ਨੂੰ ਦਿਲ ਨਹੀਂ ਕਰਦਾ। ਅਤੇ ਜੇਕਰ ਕੋਈ ਮਰਿਆ ਤਾਂ ਕੋਈ ਤਾਂ ਕਾਰਨ ਹੈਗਾ ਨਾ ਜਿਹਦੇ ਕਰਕੇ ਲੜਕੀ ਨੂੰ ਜਿਹੜਾ, ਚਾਹੇ ਲੜਕੀ ਨੇ ਆਪ ਪੀਤਾ, ਚਾਹੇ ਉਹਨੂੰ ਪਿਲਾਇਆ ਹੈ, ਹੈ ਨਾ, ਮਜਬੂਰ ਤਾਂ ਹੋਈ ਹੈ ਨਾ ਉਹ। ਅਤੇ ਚਲੋ ਉਹ ਤਾਂ ਰੱਬ ਨੂੰ ਪਿਆਰੀ ਹੋ ਗਈ। ਮੈਂ ਜਿੱਦਾਂ ਪਹਿਲਾਂ ਵੀ ਕਹਿੰਦਾ ਕਿ ਇਹ ਸਭ ਤੋਂ ਵੱਡਾ ਹੁਣ ਜੇ ਅੱਜ ਵੀ ਸਬਕ ਨਹੀਂ ਲਿਆ ਫਿਰ ਉਹਦਾ ਕੋਈ ਫਾਇਦਾ ਨਹੀਂ।
ਲੋਕੀ ਨਾ ਡਰ ਗਏ ਨੇ ਆਪਣੀ ਧੀਆਂ ਨੂੰ ਵਿਆਹਣ ਤੋਂ ਇਸ ਕੇਸ ਤੋਂ ਬਾਅਦ।
ਮੈਂ ਦੇਖੋ ਪੂਰੇ ਪੰਜਾਬ ਮੈਂ ਰੀਲਾਂ ਵੀ ਬਹੁਤ ਦੇਖੀਆਂ ਕਿ ਨੇਹਾ ਦੇ ਜਿਵੇਂ ਹੋਇਆ, ਜੋ ਨੇਹਾ ਨਾਲ ਹੋਇਆ, ਉਹ ਰੀਲਾਂ ਵੀ ਬਣੀਆਂ ਜਾਗਰੂਕ ਕਰਨ ਵਾਸਤੇ, ਅਵੇਅਰ ਕਰਨ ਵਾਸਤੇ। ਕਿਤੇ ਨਾ ਕਿਤੇ ਤਾਂ ਡਰ ਹੁੰਦਾ ਹੈ ਕਿ 5 ਮਹੀਨੇ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ।
ਅਤੇ ਹੁਣ ਜਿਨ੍ਹਾਂ ਦੇ ਘਰ ਧੀ ਹੈ, ਉਹਨਾਂ ਨੂੰ ਤਾਂ ਇਹ ਦਿੱਕਤ ਹੋਈਗੀ ਕਿ ਸ਼ਾਇਦ ਸਾਡੀ ਨਾਲ ਨਾ ਹੋ ਜੇ ਇੱਦਾਂ। ਅਸੀਂ ਸਾਰੇ ਹੀ ਧੀਆਂ ਭੈਣਾਂ ਵਾਲੇ ਆ, ਹਰ ਇੱਕ ਨੂੰ ਟੈਨਸ਼ਨ ਹੈ। ਅਤੇ ਇਨਵੈਸਟੀਗੇਸ਼ਨ ਤਾਂ ਹਜੇ ਤਾਂ ਦੇਖੋ ਚਲਾਨ ਪੇਸ਼ ਹੋਏਗਾ, ਹਜੇ ਤਾਂ ਸਿਰਫ ਰਿਮਾਂਡ ਪੇਪਰ ਹੀ ਹੈ, ਚਲਾਨ ਤਾਂ ਹਜੇ ਪੇਸ਼ ਹੋਊਗਾ, ਉਹ ਦੇਖੋ ਕਦੋਂ ਕਰਦੀ ਪੁਲਿਸ ਵਾਲੇ।
ਇਨਵੈਸਟੀਗੇਸ਼ਨ ਕਿੱਥੇ ਪਹੁੰਚੀ ਹੈ ਹੁਣ?
ਹਾਂਜੀ, ਅਤੇ ਫਿਲਹਾਲ ਜਿਹੜੇ ਹੈ ਉਹ ਬੰਦੇ ਅੰਦਰ ਹੈ, 4 ਬੰਦੇ ਅੰਦਰ ਹੈ। ਹੋਰ ਅਸੀਂ ਜਿਹੜੀ ਅਪੋਜ਼ ਹੈ ਕੇਸ ਲੜਾਂਗੇ, ਹੈ ਨਾ ਜੀ।
ਮਤਲਬ ਹਾਈ ਕੋਰਟ ਜਾ ਸਕਦੇ ਆ ਅਪੀਲ?
ਨਹੀਂ, ਹਾਂ ਬਿਲਕੁਲ, ਜਿੱਥੇ ਤੱਕ ਜੇ ਪਰਿਵਾਰ ਨੇ ਕਹਿ ਤਾ ਕਿ ਅਪੀਲ 'ਚ ਜਾਣਾ, ਅਸੀਂ ਜ਼ਰੂਰ ਜਿਹੜਾ ਜਿਨ੍ਹਾਂ ਦੀ ਬੇਲ ਐਪਲੀਕੇਸ਼ਨ ਅਲਾਓ ਹੋਈ, ਅਸੀਂ ਜ਼ਰੂਰ ਜਾਵਾਂਗੇ। ਪਰ ਕਿਤੇ ਨਾ ਕਿਤੇ ਚਲੋ ਉੱਥੇ ਗਰਾਊਂਡ ਤਾਂ ਚਲੋ ਇੱਕ ਉਹਨਾਂ ਕੋਲ ਹੈਗਾ ਨਾ ਕਿ ਇੱਕ 7 ਮਹੀਨੇ ਦੀ ਪ੍ਰੈਗਨੈਂਟ ਹੈ, ਇੱਕ ਕੋਲ 4 ਮਹੀਨੇ ਦਾ ਬੱਚਾ ਹੈ, ਉਹ ਤਾਂ ਕਿਤੇ ਨਾ ਕਿਤੇ ਗਰਾਊਂਡ ਹੈ ਚਲੋ। ਪਰ ਅਸੀਂ ਸਾਡੀ ਲੜਾਈ ਇਹ ਹੈ ਕਿ ਜਿਹੜੇ ਬਾਕੀ ਅੰਦਰ ਆ ਉਹਨਾਂ ਵਾਸਤੇ ਅਸੀਂ ਪਰਿਵਾਰ ਨੂੰ ਇਨਸਾਫ ਵਾਸਤੇ ਜਿੰਨਾ ਹੋ ਸਕੇ ਉਨੀ ਲੜਾਈ ਲੜੀਏ।
ਮੈਂ ਵੀ ਜਦੋਂ ਜਿਵੇਂ ਤੁਸੀਂ ਆਉਂਦੇ ਹੋ, ਜਦੋਂ ਮੈਂ ਵੀ ਇਸ ਪਰਿਵਾਰ ਦੇ ਵਿੱਚ ਆਉਂਦਾ ਤਾਂ ਐਂ ਲੱਗਦਾ ਵੀ ਆਪਣਾ ਹੀ ਆ ਪਰਿਵਾਰ, ਵੀ ਪਤਾ ਨਹੀਂ ਐਂ ਅੰਦਰ ਵੜਦੇ ਨਾ ਵੀ ਅੱਖਾਂ ਦੇ ਵਿੱਚ ਹੰਝੂ ਆਉਂਦੇ ਰੋਕਣੇ ਪੈਂਦੇ ਆ ਵੀ ਹੋਇਆ ਕੀ, ਐਂ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਨਾ ਕਨੈਕਸ਼ਨ।
ਦੇਖੋ, ਕਨੈਕਸ਼ਨ ਦੀ ਗੱਲ ਹੈ ਕਿ ਹੁਣ ਅਸੀਂ ਤਾਂ, ਮੈਂ ਤਾਂ ਪਹਿਲੇ ਦਿਨ ਤੋਂ ਜਦੋਂ ਹੋਇਆ ਸੀਗਾ, ਮੈਂ ਤਾਂ ਪਹਿਲੇ ਦਿਨ ਤੋਂ ਹੀ ਸੀਗਾ। ਜਦੋਂ ਹੋ ਜਾਂਦਾ ਫਿਰ ਓਬਵੀਅਸ ਹੈ ਕਿ ਸਾਡਾ ਜਿਹੜਾ ਰਿਲੇਸ਼ਨ ਉਹ ਇੱਕ ਪਰਿਵਾਰ ਵਰਗਾ ਬਣ ਜਾਂਦਾ ਹੈ, ਹੈ ਨਾ। ਤੁਸੀਂ ਵੀ ਪਹਿਲੀ ਵਾਰ ਤੁਸੀਂ ਆਏ ਸੀਗੇ ਘਰ ਦੇ ਵਿੱਚ, ਅਤੇ ਓਬਵੀਅਸ ਹੈ ਕਿ ਜਦੋਂ ਅਸੀਂ ਪਰਿਵਾਰ 'ਚ ਆਉਣਾ ਜਾਣਾ ਔਰ ਰਿਲੇਸ਼ਨ ਬਣ ਜਾਂਦੇ। ਅਤੇ ਤੁਸੀਂ ਪਹਿਲਾਂ ਵੀ ਦੇਖੋ, ਮਤਲਬ ਜਿਹੜਾ ਵੀ ਆਇਆ ਬੰਦਾ ਇੱਥੋਂ ਭਾਵੁਕ ਹੋ ਕੇ ਗਿਆ।
ਨਾਲੇ ਸਭ ਤੋਂ ਵੱਡੀ ਗੱਲ, ਪਰਿਵਾਰ ਨੇ ਸੋਚਿਆ ਹੈਗਾ ਵੀ 5 ਮਹੀਨੇ ਬਾਅਦ ਜਿੱਥੇ ਟੈਂਟ ਲੱਗੇ ਹੋਣਗੇ, ਜਿੱਥੇ ਲਾਲ ਕਲਰ ਦੇ ਜਾਂ ਕੋਈ ਹੋਰ ਕਲਰ ਦੇ ਟੈਂਟ ਲੱਗੇ ਹੋਣਗੇ, ਉੱਥੇ ਚਿੱਟੇ ਟੈਂਟ ਲੱਗਣਗੇ।
ਨਹੀਂ, ਪਰਿਵਾਰ ਦੇਖੋ ਕੋਈ ਵੀ ਨਹੀਂ ਇੱਦਾਂ ਸੋਚਦਾ ਕਿ ਸਾਡੀ ਧੀ ਹੈ ਜਿਹੜੀ ਘਰ ਦੇ ਵਿੱਚ ਐਵੇਂ ਹੋਵੇ, ਪਰ ਹਾਲਾਤ ਕੀ ਹੋ ਗਏ, ਮਤਲਬ ਸਮਝ ਨਹੀਂ ਆਉਂਦਾ ਕਿ ਕਿਉਂ ਮਤਲਬ ਜਿਹੜੀ ਡੈਥ ਹੈ ਇਹ ਹੋਈ ਹੈ। ਅਤੇ ਅੱਜ ਟੈਂਟ 5 ਮਹੀਨੇ ਪਹਿਲਾਂ ਕੁਛ ਸੀ, ਅੱਜ ਰੰਗ ਉਹਨਾਂ ਦਾ ਬਦਲ ਗਿਆ।
ਮੈਂ ਇੱਕ ਦੇਖ ਰਿਹਾ ਵਾਂ ਪੂਰਾ ਪਿੰਡ ਇੱਥੋਂ ਆਇਆ। ਪਹਿਲੀ ਤਾਂ ਗੱਲ ਚਲੋ ਪਿੰਡ ਥੋੜ੍ਹਾ ਜਿਹਾ ਸ਼ਹਿਰ ਤੋਂ ਅਲੱਗ ਪੈਂਦਾ, ਪਰ ਮੈਂ ਇੱਥੇ ਕੋਈ ਘਰ ਦੇ ਵਿੱਚ ਕੋਈ ਖੁਸ਼ੀ ਨਹੀਂ ਦੇਖੀ, ਕੋਈ ਚਹਿਲ ਪਹਿਲ ਨਹੀਂ ਦੇਖੀ, ਕੋਈ ਬਾਹਰ ਸਾਰੇ ਮਤਲਬ ਜਿਹੜੇ ਪਿੰਡ ਵਾਸੀ ਜ਼ਰੂਰ ਇੱਥੇ ਆਏ ਆ, ਮੈਂ ਉਹ ਗੱਲ ਕਵਾਂਗਾ। ਅਤੇ ਜੇ ਕਿਸੇ ਨੂੰ ਰਸਤਾ ਵੀ ਪੁੱਛ ਰਹੇ ਸੀ, ਉਹ ਕਹਿੰਦੇ ਸੀ ਅਸੀਂ ਵੀ ਉੱਥੇ ਚੱਲੇ ਹਾਂ, ਬਸ ਉੱਥੇ ਹੀ ਜਾ ਰਹੇ ਹਾਂ। ਮਤਲਬ ਕਿਸੇ ਵੀ ਪਿੰਡ ਵਾਸੀ ਦੇ ਸ਼ਕਲ 'ਤੇ ਮੈਂ ਖੁਸ਼ੀ ਨਹੀਂ ਦੇਖੀ, ਸਮਾਈਲ ਨਹੀਂ ਦੇਖੀ, ਹਰ ਕੋਈ ਇਹੀ ਕਹਿ ਰਿਹਾ ਵੀ ਸਾਡੀ ਧੀ ਆ।
ਮੈਂ ਤਾਂ ਦੇਖੋ, ਮੈਂ ਤਾਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ। ਜਦੋਂ ਅਸੀਂ ਧਰਨਾ ਵੀ ਲਾਇਆ ਸੀਗਾ ਤਾਂ ਲਗਭਗ ਪੂਰਾ ਪਿੰਡ ਨਾਲਾਗੜ੍ਹ ਪਹੁੰਚ ਗਿਆ ਸੀ ਇਨਸਾਫ ਲੈਣ ਵਾਸਤੇ। ਇਹ ਪਿੰਡ ਵਾਲਿਆਂ ਲਈ ਦੇਖੋ ਇਹ ਹਿੰਮਤ ਵਾਲੀ ਗੱਲ ਹੈ ਕਿ ਚਾਹੇ ਲੋਕ, ਚਾਹੇ ਇਹਨਾਂ ਨਾਲ ਕਿਸ ਦੀ ਬਣਦੀ ਸੀ ਜਾਂ ਨਹੀਂ ਬਣਦੀ ਸੀ, ਪਰ ਪੂਰਾ ਪਿੰਡ ਨਾਲਾਗੜ੍ਹ ਪਹੁੰਚ ਗਿਆ ਸੀ, ਜਿਹਦੇ ਕਰਕੇ ਦਬਾਅ ਦੇ ਵਿੱਚ ਪੁਲਿਸ ਨੂੰ ਆ ਕੇ ਇਹਨਾਂ ਲਈ ਸਟੈਪ ਚੁੱਕਣਾ ਪਿਆ, ਹੈ ਨਾ, ਬਾਕੀ ਬੰਦੇ ਜਲਦ ਅਰੈਸਟ ਕਰਨੇ ਪਏ।
ਪੂਰਾ ਪਿੰਡ। ਮਤਲਬ ਅਸਲ ਦੇ ਵਿੱਚ ਇਹ ਪਿੰਡ ਦੀ ਲੜਾਈ ਹੈ, ਜਿਹੜੀ ਪਿੰਡ ਨੇ ਲੜਾਈ ਲੜੀ।
ਬੇਟੀ ਦੇਖੋ ਘਰ ਦੀ, ਘਰ ਪਿੰਡ ਦਾ ਇੱਕ ਹਿੱਸਾ ਹੈ ਨਾ, ਉਹ ਤਾਂ ਫਿਰ ਇੱਕ ਪਿੰਡ ਦੀ ਇੱਜ਼ਤ ਦਾ ਸਵਾਲ ਬਣ ਜਾਂਦਾ ਜੇ ਹੋਇਆ ਕੁਛ। ਅਤੇ ਉਹਦੇ ਕਰਕੇ ਜਦੋਂ ਪਿੰਡ ਇਕਜੁੱਟ ਸੀਗਾ, ਪੰਚਾਇਤ ਇਕਜੁੱਟ ਸੀ, ਸਾਰੇ ਸਾਰੇ ਬੰਦੇ ਚਾਹੇ ਵਿਰੋਧੀ ਸੀ ਚਾਹੇ ਆਪਣੇ ਸੀ, ਸਾਰੇ ਨਾਲਾਗੜ੍ਹ ਪਹੁੰਚ ਗਏ, ਸਾਰਿਆਂ ਨੇ ਜਿਹੜੀ ਲੜਾਈ ਹੈ ਉਹ ਲੜੀ ਹੈ। ਹਾਂਜੀ।
ਹੁਣ ਟਰੈਂਡ ਵੀ ਮਤਲਬ ਤੁਹਾਨੂੰ ਪਤਾ ਇੰਸਟਾਗ੍ਰਾਮ 'ਤੇ ਹਰ ਕੋਈ ਸਟੋਰੀ ਪਾ ਦਿੰਦਾ, ਕੋਈ ਕਹਿੰਦਾ ਵੀ ਜੇ ਕਤਲ ਕੀਤਾ ਕਾਤਲਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਕੋਈ ਕਹਿੰਦਾ ਵੀ ਇਹਨਾਂ ਨੂੰ ਜਿਹੜੀ ਸਜ਼ਾ ਉਮਰ ਕੈਦ ਦੀ ਹੋਣੀ ਚਾਹੀਦੀ ਹੈ, ਕੋਈ ਇੱਥੇ ਤੱਕ ਕਹਿਣ ਲੱਗ ਗਿਆ ਵੀ ਫਾਂਸੀ ਤੱਕ ਦੀ ਸਜ਼ਾ ਵੀ ਹੋਣੀ ਚਾਹੀਦੀ ਹੈ।
ਦੇਖੋ, ਇਹ ਤਾਂ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ, ਹੈ ਨਾ, ਉਹਦੇ ਜਿਹੜੀ ਪਹਿਲਾਂ IPC, ਅੱਜ BNS, ਜੋ ਜੋ ਪ੍ਰੋਵੀਜ਼ਨ ਹੈਗਾ ਸਜ਼ਾ ਤਾਂ ਉਹਦੇ ਅਕੋਰਡਿੰਗ ਹੀ ਮਿਲਣੀ ਹੈ। ਅਤੇ ਬਹੁਤ ਫਾਂਸੀ ਦੀ ਸਜ਼ਾ ਤਾਂ ਬਹੁਤ ਰੇਅਰ ਕੇਸਾਂ 'ਚ ਹੁੰਦੀ ਹੈ, ਬਹੁਤ ਜ਼ਿਆਦਾ ਇੱਕ ਅੱਧੀ ਫਾਂਸੀ ਹੁੰਦੀ ਹੈ ਜਾ ਕੇ ਇੱਕ ਦਹਾਕੇ 'ਚ। ਪਰ ਹਾਂ, ਜਿੱਥੇ ਤੱਕ ਇਹ ਹੈ ਕਿ ਜੋ ਪ੍ਰੋਵੀਜ਼ਨ ਹੈਗਾ, ਜਿੱਥੇ ਤੱਕ ਲੜਾਈ ਹੈ, ਗੱਲ ਹੁੰਦੀ ਹੈ ਕਿ ਸਬਕ ਇਸ ਪਰਿਵਾਰ ਨਾਲ ਜੋ ਹੋ ਗਿਆ ਸੋ ਹੋ ਗਿਆ, ਪਰ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਹੋਵੇ। ਅਸੀਂ ਇਸ ਪਰਿਵਾਰ ਦੇ ਅਸੀਂ ਐਗਜ਼ਾਮਪਲ ਦੇ ਸਕੀਏ ਬਾਕੀ ਪਰਿਵਾਰਾਂ ਨੂੰ, ਭਈ ਉਹਨਾਂ ਨਾਲ ਇੱਦਾਂ ਹੋਇਆ ਸੀ ਅਤੇ ਆਹ ਗੱਲਬਾਤ ਹੋਈ ਸੀ, ਆਹ ਸਜ਼ਾ ਹੋਈ ਸੀ।
ਵੈਸੇ ਇਹ ਵੀ ਗੱਲ ਆ ਵੀ ਜਿਹੜੇ ਇਹੋ ਜਿਹੇ ਕੇਸਿਸ ਹੁੰਦੇ ਆ, ਕੋਰਟ ਜੇ ਕੋਈ ਗਿਲਟੀ ਪ੍ਰੂਫ ਹੋ ਜਾਂਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੰਦੀ ਹੈ।
ਇਹ ਤਾਂ ਦੇਖੋ, ਜਿਹੜਾ ਨੇਹਾ ਦਾ ਕੇਸ ਸੀਗਾ, ਲਗਭਗ ਪੂਰੇ ਜਿਹੜਾ ਇਨਸਾਫ ਪਸੰਦ ਬੰਦਾ ਹੈ ਉਹਨਾਂ ਸਾਰਿਆਂ ਨੇ ਵੀਡੀਓ ਦੇਖੀ, ਉਹ ਲਗਭਗ ਹਰ ਇੱਕ ਬੰਦੇ ਦੇ ਅੱਖਾਂ ਵਿੱਚ ਵੀ ਹੰਝੂ ਆਏ ਆ। ਕਿਤੇ ਨਾ ਕਿਤੇ ਜਿਹੜੇ ਜੱਜ ਸਾਹਿਬ ਕੇਸ ਨੂੰ ਬਹੁਤ ਦੇਖਦੇ ਆ, ਜਿਨ ਕੀ ਪਤਾ ਉਹਨਾਂ ਨੇ ਵੀ ਦੇਖਿਆ ਹੋਵੇ ਅਸਲੀਅਤ, ਕੀ ਪਤਾ ਉਹਨਾਂ ਨੇ ਵੀ ਦੇਖੀ ਹੋਵੇ। ਅਤੇ ਸਜ਼ਾ ਜਿਹੜੀ ਉਹ ਤਾਂ BNS ਜੋ ਹੈਗਾ ਏ, ਭਾਰਤੀ ਨਿਆਂ ਸੰਹਿਤਾ, ਉਹਦੇ ਅਕੋਰਡਿੰਗ ਹੈ, ਉਹ ਤਾਂ ਮਿਲੂਗੀ।
ਵੱਧ ਤੋਂ ਵੱਧ ਉਮਰ ਕੈਦ ਵੀ ਹੋ ਸਕਦੀ ਹੈ ਅਤੇ ਉਸ ਤੋਂ ਬਾਅਦ ਤਾਂ ਫਾਂਸੀ ਵੀ।
ਨਹੀਂ, ਇਹਨਾਂ ਕੇਸ ਜਿਹੜਾ ਪ੍ਰੋਵੀਜ਼ਨ ਉਹ ਫਾਂਸੀ ਵਾਲਾ ਤਾਂ ਚਲੋ ਨਹੀਂ ਹੈ, ਹੈ ਨਾ, ਅਤੇ ਪ੍ਰੋਵੀਜ਼ਨ ਜੋ ਹਰ ਇੱਕ ਸੈਕਸ਼ਨ ਦਾ ਪ੍ਰੋਵੀਜ਼ਨ ਹੈ ਉਹ ਨਹੀਂ ਦੱਸਿਆ ਹੁੰਦਾ ਜੋ ਵੀ ਹੈ। ਅਤੇ ਜਿੱਥੇ ਤੱਕ ਹੁੰਦਾ ਹੈ ਨਾ, ਅਸੀਂ ਤਾਂ ਇਹੀ ਹੈ ਕਿ ਜੋ ਮੈਕਸੀਮਮ ਸਜ਼ਾ ਹੈ ਉਹਦੇ ਤੱਕ ਅਸੀਂ ਲੜਾਈ ਹੈ ਜਿਹੜੀ ਉਹ ਲੜੀ ਹੈ।
ਧੰਨਵਾਦ ਜੀ ਤੁਹਾਡਾ ਬਹੁਤ।
Thank you.
ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕਰਕੇ ਹਟੇ ਹਾਂ ਤਾਂ ਕੇਸ ਦੀ ਅਪਡੇਟ ਕੀ ਹੈ ਉਹ ਤੁਹਾਨੂੰ ਜ਼ਰੂਰ ਪਤਾ ਲੱਗ ਗਈ ਹੋਵੇਗੀ। ਸੋ ਹੋਰ ਵੀ ਅਪਡੇਟ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।